ਪੁਲਿਸ ਕਹਿ ਰਹੀ ਹੈ ਵੀ ਅਸੀਂ ਐਨਕਾਊਂਟਰ ਕੀਤੇ ਉਹਨਾਂ ਬੰਦਿਆਂ ਦੇ ਜਿਹੜੇ ਇਨਵੋਲਵ ਸੀਗੇ।
ਕਾਊਂਟਰ ਜਿਹੜੇ ਕੀਤੇ ਆ, ਉਹੀ ਦੋ ਬੰਦੇ ਪਹਿਚਾਨੇ ਗਏ ਸੀ, ਉਹਨਾਂ ਦੇ ਐਨਕਾਊਂਟਰ ਹੋਇਆ ਨਾ, ਤਾਂ ਕਿ ਉਹ ਫਿਰ ਲਿੰਕ ਬੰਦ ਹੋ ਗਿਆ ਨਾ। ਜਿਹੜੇ ਬੰਦੇ ਪਹਿਚਾਨੇ ਗਏ, ਉਹਨਾਂ ਨੂੰ ਤੁਸੀਂ ਮਾਰ ਦਿਓ ਤਾਂ ਫਿਰ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਉਹਨਾਂ ਨੂੰ ਕੰਟਰੈਕਟ ਕਿਹਨੇ ਦਿੱਤਾ? ਪਰਸਨਲ ਦੁਸ਼ਮਣੀ ਤਾਂ ਕਿਸੇ ਦੀ ਹੈ ਨਹੀਂ ਸੀ। ਉਹਨਾਂ ਦਾ ਕਿਸੇ ਨੇ ਹਥਿਆਰ ਦਿੱਤੇ, ਕਿਸੇ ਨੂੰ ਪੈਸਾ ਦਿੱਤਾ, ਕਿਸੇ ਨੂੰ ਕਾਰਾਂ ਦਿੱਤੀਆਂ ਤੇ ਕਿਸੇ ਨੂੰ ਏਮ ਦਿੱਤਾ ਕਿ ਤੁਹਾਨੂੰ ਬਚਾ ਲਾਂਗੇ। ਉਹੀ ਮਾਰ ਕੇ ਗਏ। ਜਿਹੜਾ ਜਿਹੜਾ ਪਹਿਚਾਨਿਆ ਗਿਆ ਉਹ ਹੀ ਮਰ ਗਿਆ। ਦੋ ਪਹਿਲਾਂ ਜੇਲ੍ਹ ਵਿੱਚ ਮਰ ਗਏ, ਦੋ ਬਾਹਰ ਐਨਕਾਊਂਟਰ ਕਰਤਾ। ਜਿਹੜਾ ਕਿ ਐਨਕਾਊਂਟਰ ਜਦੋਂ ਅਸੀਂ ਦੇਖ ਰਹੇ ਸੀ ਤਾਂ ਬੜਾ ਅਨਕਨਵਿੰਸਿੰਗ ਲੱਗਦਾ ਸੀ ਕਿ ਤੁਸੀਂ ਥੋੜ੍ਹੇ ਘੰਟੇ ਸਰੈਂਡਰ ਕਰੋ ਨਾ, ਸਰੈਂਡਰ ਕਰ ਹੀ ਦੇਣਾ ਸੀ। ਇੱਕ ਆਈਸੋਲੇਟਡ ਛੋਟਾ ਜਿਹਾ ਘਰ ਹੈ, ਟਿਊਬਵੈੱਲ ਦਾ ਰੂਮ ਹੈ, ਰਸਟਡ AK-47 ਉਹਨਾਂ ਕੋਲ ਮਿਲੀਆਂ, ਛੋਟੀ ਜਿਹੀ ਰੇਂਜ ਹੈ, ਤੁਸੀਂ ਸਾਰਾ ਘੇਰਿਆ ਹੋਇਆ, ਤੁਹਾਨੂੰ ਮਾਰਨ ਦੀ ਕੀ ਲੋੜ ਸੀ? ਇਹਦੇ ਲਈ ਪਕੜ ਸਕਦੇ ਸੀ ਤੁਹਾਨੂੰ।
ਹਾਲਾਂਕਿ ਲਾਰੈਂਸ ਨੇ ਇੰਟਰਵਿਊਜ਼ ਦੇ ਵਿੱਚ ਕਿਹਾ ਸੀ, ਪਰ ਕੋਰਟ ਦੇ ਵਿੱਚ ਕਹਿੰਦੇ ਮੁੱਕਰ ਗਿਆ ਜਾ ਕੇ।
ਲਾਰੈਂਸ ਤਾਂ ਆਪਾਂ ਦੇਖਿਆ ਹੀ ਹੈ, ਇੱਕ ਬੜਾ ਵੱਡਾ ਮੁਖੌਟਾ ਹੈ।